ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਸਕਰੀਨ ਤੇ, ਤਸਵੀਰਾਂ ਨੇ Pakistan ਦੇ ਲਹਿੰਦੇ ਪੰਜਾਬ ਲਾਹੌਰ ਦੀਆਂ, ਜਿੱਥੇ ਭਾਰਤ ਵੱਲੋਂ ਅੱਜ ਸਵੇਰੇ ਵੱਡਾ ਹਮਲਾ ਕੀਤਾ ਗਿਆ। ਤੇ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਹਰ ਜਗ੍ਹਾ ਚੀਕ ਚਿਹਾੜਾ ਪਿਆ ਹੋਇਆ ਹੈ ਤੇ ਪਾਕਿਸਤਾਨੀ ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਭੱਜਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਬੀਤੇ ਰਾਤ Pakistan ਵੱਲੋਂ ਪੰਜਾਬ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਪੰਜਾਬ ਦੇ ਵੱਡੇ ਸ਼ਹਿਰ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਕਪੂਰਥਲਾ ਤੇ ਆਦਮਪੁਰ ਵਰਗੀਆਂ ਜਗ੍ਹਾਵਾਂ ਦੇ ਉੱਤੇ ਮਿਸਾਈਲਾਂ ਸੁੱਟੀਆਂ ਗਈਆਂ ਸੀਗੀਆਂ, ਪਰ ਗਨੀਮਤ ਇਹ ਰਹੀ ਕਿ ਪੰਜਾਬ ਤੇ ਇੰਡੀਆ ਦਾ ਸਿਸਟਮ ਐਡਾ ਤਗੜਾ ਸੀਗਾ ਆਰਮੀ ਦਾ, ਜਿਹੜੀਆਂ ਮਿਸਾਈਲਾਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ ਸੀਗਾ, ਥੱਲੇ ਉਹ ਨਹੀਂ ਫਟ ਸਕੀਆਂ। ਤੇ ਹੁਣ ਇਸੇ ਦਾ ਬਦਲਾ ਲੈਣ ਦੇ ਲਈ ਭਾਰਤ ਵੱਲੋਂ ਲਾਹੌਰ ਦੇ ਉੱਤੇ, ਰਾਵਲਪਿੰਡੀ ਦੇ ਉੱਤੇ ਜਿਹੜਾ ਹਮਲਾ ਹੈ ਉਹ ਕੀਤਾ ਗਿਆ, ਜਿਸ ਦੇ ਵਿੱਚ Pakistan ਦਾ ਏਅਰ ਡਿਫੈਂਸ ਸਿਸਟਮ ਨੂੰ ਤਬਾਹ ਕਰ ਦਿੱਤਾ ਗਿਆ ਹੈ। Pakistan ਦੇ ਏਅਰ ਡਿਫੈਂਸ ਸਿਸਟਮ ਲਾਹੌਰ ਦੀਆਂ ਇਹ ਤੁਸੀਂ ਵੱਡੀ ਜਿਹੀ ਜਿਹੜੀ ਬਿਲਡਿੰਗ ਦੇਖ ਸਕਦੇ ਹੋ, ਇੱਥੇ Pakistan ਦਾ ਏਅਰ ਡਿਫੈਂਸ ਸਿਸਟਮ ਸੀਗਾ ਤੇ ਰਾਵਲਪਿੰਡੀ ਦੇ ਵਿੱਚ ਤੇ ਨਾਲ ਹੀ ਸਿਆਲਕੋਟ ਦੇ ਵਿੱਚ, ਇਹਨਾਂ ਜਗ੍ਹਾਵਾਂ ਦੇ ਉੱਤੇ ਭਾਰਤ ਵੱਲੋਂ ਅੱਜ Operation Sindoor 2 ਚਲਾਇਆ ਗਿਆ, ਜਿਸ ਨੂੰ ਇਸ ਦਾ ਨਾਮ ਦਿੱਤਾ ਗਿਆ ਸੀਗਾ ਆਪਰੇਸ਼ਨ ਸਿੰਦੂਰ 2.0। ਤੇ ਅੱਜ ਇਸ ਦਾ ਜਵਾਬ ਦਿੰਦਿਆਂ ਹੋਇਆ ਭਾਰਤ ਵੱਲੋਂ Pakistan ਦੇ ਇਹਨਾਂ ਲਾਹੌਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿਵੇਂ ਐਂਬੂਲੈਂਸਿਸ ਲਗਾਤਾਰ ਉਹਨਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਜਿਹੜੇ ਲੋਕ ਇਸ ਹਮਲੇ ਦੇ ਵਿੱਚ ਜ਼ਖਮੀ ਹੋਏ ਨੇ ਜਾਂ ਫਿਰ ਮਰ ਚੁੱਕੇ ਨੇ। ਤੇ Pakistan ਨੂੰ ਇੱਕ ਮੂੰਹ ਤੋੜ ਜਵਾਬ ਭਾਰਤ ਵੱਲੋਂ ਅੱਜ ਫਿਰ ਦੇ ਦਿੱਤਾ ਗਿਆ ਹੈ। ਤੇ ਲਗਾਤਾਰ ਜਿਹੜਾ Pakistan ਹੈ ਉਹ ਵੀ ਕੋਸ਼ਿਸ਼ ਕਰ ਰਿਹਾ ਹੈ ਭਾਰਤ ਦੇ ਉੱਤੇ ਹਮਲਾ ਕਰਨ ਦੀ, ਪਰ ਫਿਰ ਵੀ ਅੱਤਵਾਦ ਦਾ ਜਿਹੜਾ ਕਹਿ ਸਕਦੇ ਹੋ ਕਿ ਸਾਥ Pakistan ਦੁਬਾਰਾ ਤੋਂ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਭਾਰਤ ਨੇ ਇੱਕ ਵਾਰ ਫਿਰ ਦੱਸ ਦਈਏ ਕਿ ਭਾਰਤ ਨੇ ਅੱਜ ਸਵੇਰੇ ਲਾਹੌਰ ਦੇ ਵਿੱਚ, ਲਾਹੌਰ, ਰਾਵਲਪਿੰਡੀ ਤੇ ਸਿਆਲਕੋਟ ਦੇ ਵਿੱਚ ਹਮਲਾ ਕੀਤਾ। ਡਰੋਨ ਰਾਹੀਂ ਇਹ ਜਿਹੜਾ ਹਮਲਾ ਕੀਤਾ ਗਿਆ ਤੇ Pakistan ਦਾ ਏਅਰ ਡਿਫੈਂਸ ਸਿਸਟਮ ਤਬਾਹ ਕਰ ਦਿੱਤਾ ਗਿਆ, ਜਿਸ ਦੀਆਂ ਇਹ ਸਾਰੀਆਂ ਤਸਵੀਰਾਂ ਤੁਸੀਂ ਲਗਾਤਾਰ ਸਾਡੇ ਚੈਨਲ ਦੇ ਰਾਹੀਂ ਦੇਖ ਸਕਦੇ ਹੋ।